ਮੈਂ ਤਾਂ ਇਹ ਕਹਿਣਾ ਚਾਹਣਾ ਜਿਹੜਾ ਵੀ ਬੰਦੇ ਮਜ਼ਦੂਰੀ ਕਰਨ ਆਏ ਆ ਮਜ਼ਦੂਰੀ ਅਸੀਂ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਕਰਨ ਨੂੰ ਕੰਮ ਬਹੁਤ ਵਧੀਆ ਹੈ ਪਰ ਉਹ ਕੰਮ ਮਤਲਬ ਪਿੰਡ ਦਾ ਹੀ ਕਰਨ ਜੇਕਰ ਦੇ ਨਹੀਂ ਸਭ ਤੋਂ ਪਿੰਡ ਦੇ ਵਿੱਚ ਉਹਨਾਂ ਨੂੰ ਕੰਮ ਮਿਲ ਰਿਹਾ ਇਹ ਬਾਹਰ ਜਾ ਸਕਦੇ ਨੇ ਨਹੀਂ ਤਾਂ ਪਿੰਡ ਦੇ ਵਿੱਚ ਪਿੰਡ ਦੀ ਜ਼ਰੂਰਤ ਹੁਤਾ-ਪੁਤਾ ਕੰਮ ਕਰ ਲਓ ਬਾਹਰ ਜਾਣ ਦੀ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਪਿੰਡ ਦੇ ਵਿੱਚ ਰਹਿਣੋ ਔਰ ਪਿੰਡ ਦੇ ਵਿੱਚ ਕੰਮ ਕਰੋ ਬਾਕੀ ਉਹਨਾਂ ਦੀ ਜੋ ਵੀ ਵੈਰੀਫਿਕੇਸ਼ਨ ਹੈ ਉਹ ਸਾਰਿਆਂ ਦੀ ਲਈ ਜਾਊਗੀ ਸਰਦੋ ਅੱਜ ਕੱਲ੍ਹ ਪੰਚਾਇਤ ਨੇ ਪਤਾ ਪਾਇਆ ਕਿ ਨਹੀਂ ਪਤਾ ਪਾਇਆ ਮਤਾ ਇਹ ਪਾਇਆ ਕਿ ਜਿਹੜੇ ਪ੍ਰਵਾਸੀ ਆ ਰਹੇ ਆ ਬਿਨਾ ਪੇਪਰ ਤੋਂ ਆ ਰਹੇ ਆ ਮਿਨਾ ਕਿਸੇ ਢੰਗ ਤੋਂ ਆ ਰਹੇ ਆ ਉਹਨਾਂ ਨੇ ਅਗੇ ਬੇਨਤੀ ਕੀਤੀ ਗਈ ਹੈ ਕਿ ਉਹ ਆਪਣਾ ਸਮਾਨ ਚਾਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ ਉਹਨਾਂ ਟਾਈਮ ਉਹ ਸਾਡੇ ਪਿੰਡ 'ਚ ਨਹੀਂ ਰਹਿਗੇ ਰੇੜੀਆਂ ਵਾਲਿਆਂ ਨੂੰ ਵੀ ਇਨਸਟਰਕਸ਼ਨ ਹੈ ਅਗਰ ਰੇੜੀ ਲੱਗੇਗੀ ਤਾਂ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਜਾਏਗਾ ਔਰ ਉਹਨਾਂ ਲਈ ਇੱਕ ਸਪੈਸੀਫਿਕ ਜਗ੍ਹਾ ਦਿੱਤੀ ਜਾਏਗੀ ਔਰ ਜਗ੍ਹਾ ਦੇ ਵਿੱਚ ਵਿੱਚ ਵੀ ਅਸੀਂ ਕਿਰਾਇਆ ਲਵਾਂਗੇ ਪੰਚਾਇਤ ਅਦਰਵਾਈਜ਼ ਕੋਈ ਵੀ ਮਰਵਾਸੀ ਬਿਨਾਂ ਇਜਾਜ਼ਤੋਂ ਚੱਬੇਵਾਲ ਨਹੀਂ ਰਹੇਗਾ। ਤੀਜੀ ਗੱਲ ਇਹ ਵੀ ਕਹਦੇ ਉਹ ਦੇ ਕਿੰਨੇ ਕਿ ਹੈਗੇ ਸਾਡੇ ਚੱਬੇਵਾਲ ਤੇ ਕੋਈ ਲਿਮਟ ਨਹੀਂ ਆ ਜੀ ਘਾਟੋ ਘਾਟ 15000 ਰੁਪਈਆ ਦਾ ਇੱਥੇ ਆੜਵਾਲੇ ਘੁੰਮ ਲਾ ਜੀ। ਦੂਸਰੀ ਗੱਲ ਇਹ ਵੀ ਕਹਦੇ ਉਹ ਨਾ अपना आधार कार्ड ਉੱਤੇ ਜੁਬੀ ਜ ਬਣਾਉਣ ਆਜੂ ਵੀ ਹੋਏਗਾ ਨਹੀਂ ਉਹ ਤਾਂ ਹੋਇਆ ਜੀ ਜਦੋਂ ਵੀ ਸਾਡੀ ਪੰਗੜਾ ਕੰਪਨੀ ਆ ਅਸੀਂ ਉਨੇ ਟਾਈਮ ਤੋਂ ਇਹਨਾਂ ਦਾ ਕੋਈ ਕਾਗਜ਼ ਪੱਤਰ ਸਾਈਨ ਨਹੀਂ ਕਰ ਰਹੇ ਬਿਲਕੁਲ ਨਹੀਂ ਹੋ ਰਿਹਾ ਜੀ ਜਿਹੜਾ ਵੀ ਸਾਈਨ ਆ ਆਧਾਰ ਕਾਰਡ ਕੋਈ ਵੋਟਰ ਕਾਰਡ ਕੋਈ ਕਿਸੇ ਤਰ੍ਹਾਂ ਦਾ ਨਹੀਂ ਕਰ ਰਹੇ ਦੁਕਾਨਦਾਰ ਅੱਗੇ ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਉਹਨਾਂ ਦਾ ਜਿਹੜਾ ਸਮਾਨ ਹੈ ਟ੍ਰੈਫਿਕ ਬਹੁਤ ਜਾਮ ਹੋ ਰਹੀ ਆ ਉਹਨਾਂ ਲਈ ਇੱਕ ਨਿਰਧਾਰਿਤ ਏਰੀਆ ਦੱਸਿਆ ਗਿਆ ਕਿ ਉਸ ਏਰੀਏ ਤੋਂ ਬਾਹਰ ਸਮਾਨ ਨਹੀਂ ਰੱਖਣਾ ਪਰ ਉਹ ਨਹੀਂ ਹਟ ਰਹੇ ਸੀ ਉਹਨਾਂ ਲਈ ਵੀ ਵਾਰਨਿੰਗ ਕੀਤੀ ਹੈ ਕਿ ਆਪਣਾ ਸਮਾਨ ਉਹਨੇ ਹਾਰਦ ਆਪਣੀ ਸੀਮਾ ਦੇ ਅੰਦਰ ਰੱਖਣ ਨਹੀਂ ਤਾਂ ਉਹਨਾਂ ਖਿਲਾਫ ਵੀ ਅਸੀਂ ਕੋਈ ਕਾਰਵਾਈ ਕਰਾਂਗੇ ਉਹਨਾਂ ਦਾ ਸਮਾਨ ਚੱਕਿਆ ਜਾਏਗਾ ਔਰ ਇੱਕ ਰੇੜੀਆਂ ਜਿਹੜੀਆਂ ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਲਗਾ ਰਹੇ ਆ ਉਹ ਬਿਲਕੁਲ ਮਨਾ ਕੀਤੀ ਹੈ ਜੇ ਇਹ ਰੇੜੀ ਲੱਗੇਗੀ ਤਾਂ ਪੰਚਾਇਤ ਦੀ ਜਗ੍ਹਾ ਤੇ ਲੱਗੇਗੀ ਨਹੀਂ ਤਾਂ ਦੁਕਾਨ ਦੇ ਮੋਹਰੇ ਨਹੀਂ ਲੱਗੇ ਮੈਂ ਤਾਂ ਇਹ ਕਹਿਣਾ ਚਾਹਣਾ ਜਿਹੜੇ ਵੀ ਬੰਦੇ ਮਜ਼ਦੂਰੀ ਕਰਨ ਆਏ ਆ ਮਜ਼ਦੂਰੀ ਅਸੀਂ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਕੰਮ ਨੂੰ ਕੰਮ ਬਹੁਤ ਵਧੀਆ ਹੈ ਪਰ ਉਹ ਕੰਮ ਮਤਲਬ ਪਿੰਡ ਦਾ ਹੀ ਕੰਮ ਜੇਕਰ ਦੇ ਨਹੀਂ ਸਭ ਦੇ ਪਿੰਡ ਦੇ ਵਿੱਚ ਉਹਨਾਂ ਨੂੰ ਕੰਮ ਮਿਲ ਰਿਹਾ ਇਹ ਬਾਹਰ ਜਾ ਸਕਦੇ ਆ ਨਹੀਂ ਤਾਂ ਪਿੰਡ ਦੇ ਵਿੱਚ ਪਿੰਡ ਦੀ ਜਰੂਰਤ ਮੁਤਾਬਕ ਕੰਮ ਕਰ ਲਓ ਬਾਹਰ ਜਾਣ ਦੀ ਉਹਨਾਂ ਨੂੰ ਕੋਈ ਜਰੂਰਤ ਨਹੀਂ ਪਿੰਡ ਦੇ ਵਿੱਚ ਰਹਿਣੋ ਔਰ ਪਿੰਡ ਦੇ ਵਿੱਚ ਕੰਮ ਕਰੋ ਬਾਕੀ ਉਹਨਾਂ ਦੀ ਜੋ ਵੀ ਵੈਰੀਫਿਕੇਸ਼ਨ ਹੈ ਉਹ ਸਾਰਿਆਂ ਦੀ ਲਈ ਜਾਊਗੀ ਅੱਜ ਕਪਾਲਿਕਾ ਪੰਚਾਇਤ ਨੇ ਬਤਾ ਪਾਇਆ ਨਹੀਂ ਪਤਾ ਪਾਇਆ ਮਤਾ ਇਹ ਪਾਇਆ ਕਿ ਜਿਹੜੇ ਪ੍ਰਵਾਸੀ ਆ ਰਹੇ ਆ ਬਿਨਾ ਪੇਪਰ ਤੋਂ ਆ ਰਹੇ ਆ ਬਿਨਾ ਕਿਸੇ ਢੰਗ ਤੋਂ ਆ ਰਹੇ ਆ ਉਹਨਾਂ ਨੇ ਅਗੇ ਬੇਨਤੀ ਕੀਤੀ ਗਈ ਹੈ ਕਿ ਉਹ ਆਪਣਾ ਸਮਾਨ ਚਾਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ ਉਹਨਾਂ ਟਾਈਮ ਉਹ ਸਾਡੇ ਪਿੰਡ 'ਚ ਨਹੀਂ ਰਹਿਗੇ ਤੇ ਰੇੜੀਆਂ ਵਾਲਿਆਂ ਨੂੰ ਵੀ ਇਨਸਟਰਕਸ਼ਨ ਹੈ ਅਗਰ ਰੇੜੀ ਲੱਗੇਗੀ ਤਾਂ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਜਾਏਗਾ ਔਰ ਉਹਨਾਂ ਲਈ ਇੱਕ ਸਪੈਸੀਫਿਕ ਜਗ੍ਹਾ ਦਿੱਤੀ ਜਾਏਗੀ ਔਰ ਜਗ੍ਹਾ ਦੇ ਵਿੱਚ ਵਿੱਚ ਵੀ ਅਸੀਂ ਕਰਾਇਆ ਲਵਾਂਗੇ ਪੰਚਾਇਤ ਅਦਰਵਾਈਜ਼ ਕੋਈ ਵੀ ਪਰਵਾਸੀ ਬਿਨਾਂ ਇਜਾਜ਼ਤੋਂ ਚੱਬੇਵਾਲ ਤੇ ਨਹੀਂ ਰਹੇਗਾ। ਤੀਜੀ ਗੱਲ ਇਹ ਵੀ ਕਹਦੇ ਉਹਦੇ ਕਿ ਕਿੰਨੇ ਕਿ ਹੈਗੇ ਅੱਛਾ ਸਾਡੇ ਚੱਬੇਵਾਲ ਤੇ ਤਾਂ ਕੋਈ ਲਿਮਟ ਨਹੀਂ ਆ ਜੀ ਘਾਟੋ ਘਾਟ 15000 ਰੁਪਈਆ ਦਾ ਇੱਥੇ ਆੜਵਾਲੇ ਘੁੰਮ ਲਾ ਜੀ। ਦੂਸਰੀ ਗੱਲ ਇਹ ਵੀ ਕਹਦੇ ਉਹਨਾਂ ਵੀ अपना आधार कार्ड ਉੱਤੇ ਜੁਬੀ ਜ ਬਣਾਉਣ ਆਜੂ ਪੀ ਹੋਏਗਾ ਨਹੀਂ ਉਹ ਤਾਂ ਹੋਇਆ ਜੀ ਜਦੋਂ ਵੀ ਸਾਡੀ ਪੰਗੜਾ ਕੰਪਨੀ ਆ ਅਸੀਂ ਉਨੇ ਟਾਈਮ ਤੋਂ ਇਹਨਾਂ ਦਾ ਕੋਈ ਕਾਗਜ਼ ਪੱਤਰ ਸਾਈਨ ਨਹੀਂ ਕਰ ਰਹੇ ਬਿਲਕੁਲ ਨਹੀਂ ਹੋ ਰਿਹਾ ਜੀ ਜਿਹੜਾ ਵੀ ਸਾਈਨ ਆ ਆਧਾਰ ਕਾਰਡ ਕੋਈ ਵੋਟਰ ਕਾਰਡ ਕੋਈ ਕਿਸੇ ਤਰ੍ਹਾਂ ਦਾ ਨਹੀਂ ਲੋੜਿਆ ਦੁਕਾਨਦਾਰ ਅੱਗੇ ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਉਹਨਾਂ ਦਾ ਜਿਹੜਾ ਸਮਾਨ ਹੈ ਟ੍ਰੈਫਿਕ ਬਹੁਤ ਜਾਮ ਹੋ ਰਹੀ ਆ ਉਹਨਾਂ ਲਈ ਇੱਕ ਨਿਰਧਾਰਿਤ ਏਰੀਆ ਦੱਸਿਆ ਗਿਆ ਕਿ ਉਸ ਏਰੀਏ ਤੋਂ ਬਾਹਰ ਸਮਾਨ ਨਹੀਂ ਰੱਖਣਾ ਪਰ ਉਹ ਨਹੀਂ ਹਟ ਰਹੇ ਸੀ ਉਹਨਾਂ ਲਈ ਵੀ ਵਾਰਨਿੰਗ ਕੀਤੀ ਹੈਗੀ ਆਪਣਾ ਸਮਾਨ ਉਹਨੇ ਹਰਦ ਆਪਣੀ ਸੀਮਾ ਦੇ ਅੰਦਰ ਰੱਖਣ ਨਹੀਂ ਤਾਂ ਉਹਨਾਂ ਖਿਲਾਫ ਵੀ ਅਸੀਂ ਕੋਈ ਕਾਰਵਾਈ ਕਰਾਂਗੇ ਉਹਨਾਂ ਦਾ ਸਮਾਨ ਚੱਕਿਆ ਜਾਏਗਾ ਔਰ ਇੱਕ ਰੇੜੀਆਂ ਜਿਹੜੀਆਂ ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਲਗਾ ਰਹੇ ਆ ਉਹ ਬਿਲਕੁਲ ਮਨਾ ਕੀਤੀ ਹੈ ਜੇ ਇਹ ਰੇੜੀ ਲੱਗੇਗੀ ਤਾਂ ਉਹ ਪੰਚਾਇਤ ਦੀ ਜਗ੍ਹਾ ਤੇ ਲੱਗੇਗੀ ਨਹੀਂ ਤਾਂ ਦੁਕਾਨ ਦੇ ਮੋਹਰੇ ਨਹੀਂ ਲੱਗੇਗਾ